ਇਸ ਵੇਲੇ ਦੀ ਵੱਡੀ ਖਬਰ, ਸੋਸ਼ਲ ਮੀਡੀਆ ਇਨਫਲੂਐਂਸਰ ਸੰਦੀਪਾ ਵਿਰਕ ਨੂੰ ਈਡੀ ਨੇ ਮਨੀ ਲਾਂਡਰਿੰਗ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ। ਈਡੀ ਨੇ 12 ਅਤੇ 13 ਅਗਸਤ 2025 ਨੂੰ ਦਿੱਲੀ ਅਤੇ ਮੁੰਬਈ ਵਿੱਚ ਕਈ ਥਾਵਾਂ ਤੇ ਛਾਪੇਮਾਰੀ ਕੀਤੀ ਹੈ। ਇਹ ਕਾਰਵਾਈ ਸੰਦੀਪਾ ਵਿਰਕ ਤੇ ਉਸਦੇ ਸਾਥੀਆਂ ਵਿਰੁੱਧ ਚੱਲ ਰਹੀ ਮਨੀ ਲਾਂਡਰਿੰਗ ਜਾਂਚ ਦਾ ਹਿੱਸਾ ਹੈ। ਦੋਸ਼ ਹੈ ਕਿ ਸੰਦੀਪਾ ਵਿਰਕ ਨੇ ਲੋਕਾਂ ਤੋਂ ਝੂਠੇ ਵਾਅਦੇ ਕਰਕੇ ਅਤੇ ਗਲਤ ਜਾਣਕਾਰੀ ਦੇ ਕੇ ਪੈਸੇ ਲਏ ਨੇ ਤੇ ਉਹਨਾਂ ਨੂੰ ਗੁੰਮਰਾਹ ਕੀਤਾ ਹੈ। ਈਡੀ ਨੇ ਇਹ ਜਾਂਚ ਪੰਜਾਬ ਦੇ ਐਸਏਐਸ ਨਗਰ ਦੇ ਫੇਸ 8 ਪੁਲਿਸ ਸਟੇਸ਼ਨ ਵਿੱਚ ਦਰਜ ਐਫਆਈਆਰ ਦੇ ਆਧਾਰ ਤੇ ਸ਼ੁਰੂ ਕੀਤੀ ਸੀ, ਜਿਸ ਵਿੱਚ ਧੋਖਾਧੜੀ ਅਤੇ ਗਬਨ ਦੇ ਦੋਸ਼ ਲਗਾਏ ਗਏ ਸਨ। ਜਾਂਚ ਵਿੱਚ ਖੁਲਾਸਾ ਹੋਇਆ ਕਿ ਸੰਦੀਪਾ highbrowcare.com ਨਾਮ ਦੀ ਇੱਕ ਵੈਬਸਾਈਟ ਚਲਾਉਂਦੀ ਸੀ, ਜਿਸ ਵਿੱਚ ਉਸਨੇ FDA ਦੁਆਰਾ ਪ੍ਰਵਾਨਿਤ ਬਿਊਟੀ ਪ੍ਰੋਡਕਟ ਵੇਚਣ ਦਾ ਦਾਅਵਾ ਕੀਤਾ ਸੀ, ਪਰ ਅਸਲ ਵਿੱਚ ਵੈਬਸਾਈਟ ਤੇ ਦਿਖਾਏ ਗਏ ਪ੍ਰੋਡਕਟ ਮੌਜੂਦ ਨਹੀਂ ਸਨ। ਇਸ ਵੈਬਸਾਈਟ ਤੇ ਯੂਜ਼ਰ ਰਜਿਸਟ੍ਰੇਸ਼ਨ ਦਾ ਕੋਈ ਵਿਕਲਪ ਨਹੀਂ ਸੀ। ਭੁਗਤਾਨ ਗੇਟਵੇ ਵਿੱਚ ਇੱਕ ਨਿਰੰਤਰ ਸਮੱਸਿਆ ਸੀ। ਸੋਸ਼ਲ ਮੀਡੀਆ ਤੇ ਬਹੁਤ ਘੱਟ ਗਤੀਵਿਧੀ ਸੀ ਤੇ WhatsApp number ਵੀ ਅਕਿਰਯਾਸ਼ੀਲ ਸੀ। ਈਡੀ ਨੂੰ ਸ਼ੱਕ ਹੈ ਕਿ ਇਹ ਵੈਬਸਾਈਟ ਅਸਲ ਕਾਰੋਬਾਰ ਦੀ ਬਜਾਏ ਮਨੀ ਲਾਂਡਰਿੰਗ ਦਾ ਸਾਧਨ ਸੀ। ਵੈਬਸਾਈਟ ਤੇ ਸੀਮਤ ਉਤਪਾਦ ਰੇਂਜ, ਵਧੀਆ ਕੀਮਤਾਂ, ਜਾਅਲੀ ਐਫਡੀਏ ਪ੍ਰਵਾਨਗੀ ਅਤੇ ਤਕਨੀਕੀ ਖਾਮੀਆਂ ਵੀ ਪਾਈਆਂ ਗਈਆਂ ਨੇ। ਜਾਂਚ ਵਿੱਚ ਇਹ ਵੀ ਖੁਲਾਸਾ ਹੋਇਆ ਕਿ ਸੰਦੀਪਾ ਵਿਰਕ ਅਗਰਾਈ ਨਟਰਾਜਨ ਸੇਤੁਰਾਮਨ ਨਾਲ ਸੰਬੰਧਿਤ ਸੀ, ਜੋ ਪਹਿਲਾਂ ਰਿਲਾਇੰਸ ਕੈਪੀਟਲ ਲਿਮਟਿਡ ਦੇ ਡਾਇਰੈਕਟਰ ਰਹਿ ਚੁੱਕੇ ਨੇ। ਦੋਵਾਂ ਵਿਚਕਾਰ ਗੈਰ ਕਾਨੂੰਨੀ ਕੰਮ ਬਾਰੇ ਚਰਚਾ ਹੁੰਦੀ ਸੀ। 2018 ਵਿੱਚ ਰਿਲਾਇੰਸ ਕਮਰਸ਼ੀਅਲ ਫਾਈਨੈਂਸ ਲਿਮਟਿਡ ਨੇ ਜ਼ਰੂਰੀ ਜਾਂਚ ਤੋਂ ਬਿਨਾਂ ਸੇਤੁਰਾਮਨ ਨੂੰ ਲਗਭਗ 18 ਕਰੋੜ ਰੁਪਏ ਦਾ ਕਰਜ਼ਾ ਦਿੱਤਾ ਹੈ। ਇਸ ਤੋਂ ਇਲਾਵਾ ਕੰਪਨੀ ਨੇ ਉਸ ਨੂੰ 22 ਕਰੋੜ ਰੁਪਏ ਦਾ ਹੋਮ ਲੋਨ ਵੀ ਦਿੱਤਾ ਹੈ, ਜਿਸ ਵਿੱਚ ਕਈ ਨਿਯਮ ਤੋੜੇ ਗਏ ਸਨ। ਇਹਨਾਂ ਕਰਜ਼ਿਆਂ ਦੀ ਵੱਡੀ ਰਕਮ ਨਿੱਜੀ ਲਾਭ ਲਈ ਵਰਤੀ ਗਈ ਸੀ ਤੇ ਅੱਜ ਤੱਕ ਵਾਪਸ ਨਹੀਂ ਕੀਤੀ ਗਈ ਹੈ। ਛਾਪੇਮਾਰੀ ਵਿੱਚ ਕਈ ਮਹੱਤਵਪੂਰਨ ਦਸਤਾਵੇਜ਼ ਤੇ ਰਿਕਾਰਡ ਮਿਲੇ ਨੇ। ਨਾਲ ਹੀ ਫਾਰੂਕ ਅਲੀ ਸਮੇਤ ਕੁੱਲ ਮੁੱਖ ਲੋਕਾਂ ਦੇ ਬਿਆਨ ਦਰਜ ਕੀਤੇ ਗਏ ਨੇ। ਈਡੀ ਨੇ ਸੰਦੀਪਾ ਨੂੰ 12 ਅਗਸਤ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਸੀ। ਅਦਾਲਤ ਨੇ ਉਸ ਨੂੰ 14 ਅਗਸਤ ਤੱਕ ਈਡੀ ਹਿਰਾਸਤ ਵਿੱਚ ਭੇਜ ਦਿੱਤਾ ਸੀ। ਈਡੀ ਦਾ ਕਹਿਣਾ ਹੈ ਕਿ ਜਾਂਚ ਅਜੇ ਵੀ ਜਾਰੀ ਹੈ। ਈਡੀ ਨੂੰ ਉਮੀਦ ਹੈ ਕਿ ਭਵਿੱਖ ਵਿੱਚ ਹੋਰ ਖੁਲਾਸੇ ਜਿਹੜੇ ਕਿ ਹੋ ਸਕਦੇ ਨੇ। ਦੱਸਣਾ ਬਣਦਾ ਕਿ ਇੰਸਟਾਗ੍ਰਾਮ ਤੇ 12 ਲੱਖ ਤੋਂ ਵੱਧ ਫਾਲੋਅਰਸ ਵਾਲੇ ਇੱਕ ਮਸ਼ਹੂਰ ਪ੍ਰਭਾਵਿਕ ਨੂੰ ਈਡੀ ਨੇ ਗ੍ਰਿਫਤਾਰ ਕਰ ਲਿਆ ਹੈ। ਈਡੀ ਨੇ 40 ਕਰੋੜ ਰੁਪਏ ਦੇ ਮਨੀ ਲਾਂਡਰਿੰਗ ਮਾਮਲੇ ਵਿੱਚ ਸ਼ਿਕੰਜਾ ਕੱਸ ਦਿੱਤਾ ਹੈ।